ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਸਾਡੇ ਬਰਾੜ ਕੋਟ ਸੁਖੀ ਵਾਲੇ ਦਾ ਸਨਮਾਨ ਇੱਕ ਸੇਵਕ ਕੈਨੇਡਾ ਵੱਲੋਂ ਸਾਡੇ ਗੁਰਪ੍ਰੀਤ ਬਾਈ ਦਾ ਜੋ ਪ੍ਰਧਾਨ ਦਾ ਜਿਹੜਾ ਸਨਮਾਨ ਹੈ ਇਕਵੰਜਾ ਹਜ਼ਾਰ ਦੇ ਨਾਲ ਕੀਤਾ ਜਾਣਾ। ਹਾਂ ਬਿੱਟੂ ਬਾਈ।
ਹੈਲੋ ਬਾਈ, ਕਿੰਨੇ ਨੇ ਸਨਮਾਨਿਤ ਕੀਤਾ? ਪੰਦਰਾਂ ਪੰਦਰਾਂ ਇੱਕੀ ਹਜ਼ਾਰ ਬਾਹਰੋਂ ਕੈਨੇਡਾ ਚੋਂ, ਤੇ ਕਿੰਨੇ ਨੇ ਗਿਆਰਾਂ ਸੌ ਟੱਟੂ ਬਣੇ ਫਿਰਦੇ ਮੂਹਰੇ ਹੈ, ਉਹਨਾਂ ਨਾਂ ਨਹੀਂ ਬੋਲਦੇ। ਕਮੈਂਟ ਕਿੱਥੇ ਆ? ਕਿੰਨੇ ਨੇ ਦੀਪੇ ਦੋ ਹਜ਼ਾਰ ਦਿੱਤੇ ਆ ਸਾਰਿਆਂ ਨੂੰ ਸਨਮਾਨਿਤ ਕਰੀਦਾ ਮੂਹਰੇ ਆ ਗਏ। ਮੈਂ ਬਿੱਟੂ ਬੋਲਦਾ, ਕੋਰਸ ਦਾ ਕਬੱਡੀ ਖਿਡਾਰੀ। ਟੂਰਨਾਮੈਂਟ ਉਹ ਵੀ ਕਰਾਉਂਦੇ ਆ ਆਮ ਪਾਰਟੀ ਕਾਲੀ, ਅਸੀਂ ਕੋਈ ਪੁੱਛਿਆ ਨਹੀਂ, ਆਜ਼ਾਦ ਪਾਰਟੀ ਨੇ ਕਰਾਇਆ, ਆ ਕੇ ਮੂਹਰੇ ਸਿੱਟੇ ਮਾਰ ਦੇਣਾ। ਮੈਂ ਹੁਣ ਘਰੋਂ ਆਇਆ, ਮੈਂ ਪ੍ਰੋਬਲਮ ਆ ਗਈ ਘਰੇ। ਦੱਸੋ ਲੋਕੋ, ਤੁਹਾਨੂੰ ਪਤਾ ਵੀ ਕੌਣ ਮੂਹਰੇ ਕੋਈ ਪਿੱਛੇ ਆ? ਆ ਭਈਣਾ ਦਾ ਗੋਪਾ ਗਿਆ, ਇਹ ਬੰਦੇ ਸੱਤ ਅੱਠ ਬੰਦੇ ਦੀ ਕਿੰਨੇ ਪਿੰਡ ਚ ਗਰਾਈ ਕੀਤੀ ਆ, ਤੇ ਇਹਨਾਂ ਨੂੰ ਲੋੜ ਘਰੋਂ ਬਾਹਰ ਬਾਹਰ ਲੋੜਿਆ ਨੇ ਬੰਦਿਆਂ ਨੇ, ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਏ ਸੀਗੇ, ਹੁਣ ਮੂਹਰੇ ਲੱਗੇ ਫਿਰਦੇ ਆ। ਹੁਣ ਆ ਕੇ ਹੁਣ ਸਨਮਾਨਿਤ ਕਰਨ ਮੂਹਰੇ ਆ ਗਏ। ਕਿਹਦਾ ਸਨਮਾਨਿਤ ਕਰਨਾ? ਕਿਹਦਾ ਸਨਮਾਨਿਤ ਕਰਨਾ? ਇੱਥੇ ਮੇਰੇ ਨੂੰ ਮੇਰੇ ਮੂਹਰੇ ਕਰਨਾ ਦੇ ਕੇ ਗਿਆਰਾਂ ਗਿਆਰਾਂ ਸੌ ਮੂਹਰੇ ਮੇਲ ਬਣੇ ਫਿਰਦੇ ਆ। ਆਹ ਬੰਦਿਆਂ ਨੂੰ ਧੱਕੇ ਖਾਂਦੇ ਫਿਰਦੇ ਆ। ਇਹ ਅਗਲੇ ਬਿੱਟੂ ਤੋਰ ਤੂੰ ਨਾਲ, ਮੈਂ ਕਿਹਾ ਮੈਂ ਨਹੀਂ ਕਰਨਾ, ਮੇਰਾ ਕੰਮ ਆ। ਨਹੀਂ ਬਾਈ, ਇਹ ਬੰਦਾ ਕੀ ਕਸੂਰ ਆ? ਫੁੱਦੂ ਪਾਰਟੀ ਬਾਜ਼ੀ ਕਰਦੇ ਆ, ਪਰ ਅਸੀਂ ਨਹੀਂ ਹੋਣ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਮੈਂ ਬਰਾੜ ਨੂੰ ਦੇਣੇ ਆ ਬਸ।
ਬਸ ਉਹ ਬਣਾ ਦਿੰਦੇ ਆ।
ਉਹ ਕੋਈ ਗੱਲ ਨਹੀਂ।
ਬਾ ਕੋਈ ਨਹੀਂ ਬਾਈ, ਸ਼ਾਂਤੀ ਬਖਸ਼ੋ। ਵੀਰ ਬਣ ਕੇ ਕਿਸੇ ਨੇ ਬਾਹਰੋਂ ਅੰਦਰ ਨਹੀਂ ਆਉਣਾ ਵੀਰ ਬਣ ਕੇ। ਕੋਈ ਨਾ, ਥੋੜਾ ਬਹੁਤ ਗੱਲਾਂ ਹੁੰਦੀਆਂ ਜੋ ਆਪਦੇ ਬੰਦੇ ਦੇ ਦਿਲ ਚ ਹੁੰਦੀਆਂ, ਕੋਈ ਗੱਲ ਨਹੀਂ। ਵੀਰ ਬਣ ਕੇ ਕਿਸੇ ਨੇ ਬਾਹਰੋਂ ਅੰਦਰ ਨਹੀਂ ਆਉਣਾ ਬਾਈ ਬਣ ਕੇ ਸਾਰੇ ਬਹਿ ਜਾਓ। ਵੀਰ ਬਣ ਕੇ ਬਹੁਤ ਧੰਨਵਾਦ ਜਿਨ੍ਹਾਂ ਨੇ ਪੈਸੇ ਦਿੱਤੇ ਆ, ਸੌ, ਪੰਜਾਹ, ਦੋ ਸੌ, ਗਿਆਰਾਂ ਸੌ, ਦੋ ਹਜ਼ਾਰ ਜਿੰਨੇ ਵੀ ਦਿੱਤੇ ਆ, ਸਾਰਿਆਂ ਦਾ ਧੰਨਵਾਦ ਵੀਰੇ। ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਪਿੰਡ ਪੱਧਰ ਦਾ ਟੂਰਨਾਮੈਂਟ ਆ, ਕਿਸੇ ਦਾ ਦੱਸੋਗੇ ਕੋਈ ਨਾ ਆਪਾਂ ਨਾ ਕਿਸੇ ਨੂੰ ਕਿਹਾ ਨਾ ਕਿਸੇ ਨੂੰ ਕੀਤਾ, ਪਿੰਡ ਪੱਧਰ ਤੇ ਸਾਰੇ ਆਏ ਆ, ਕੋਈ ਵੀ ਆ, ਸਾਰੇ ਆਪਣਾ ਪਾਰਟੀਆਂ ਛੱਡ ਕੇ ਪਿੰਡ ਪੱਧਰ ਨੂੰ ਸਾਡੇ ਨਾਲ ਤੁਰੇ ਆ, ਪਿੰਡ ਪੱਧਰ ਤੇ ਆਏ ਆ। ਬਹੁਤ ਧੰਨਵਾਦ ਬਾਈ, ਹਰੇਕ ਸਾਲ ਐਂ ਕਰਾਇਆ ਕਰਾਂਗੇ। ਉਹ ਪਹਿਲਾਂ ਸੀ ਸਾਨੂੰ ਵੀ ਐਕਸਪੀਰੀਅੰਸ ਘੱਟ ਸੀਗਾ, ਸਾਨੂੰ ਐਂ ਸੀ ਪੈਸੇ ਨਾ ਥੋੜ ਜਾਣ ਜਾਂ ਅਗਲੀ ਨੂੰ ਕੋਈ।
ਇਹ ਬਾਈ ਖੁਸ਼ ਨਹੀਂ ਵੀ ਅਸੀਂ ਬੇਦਾ ਬੰਦੇ, ਅਸੀਂ ਹਿਸਾਬ ਹੀ ਦੇਵਾਂਗੇ। ਇੱਕ ਇੱਕ ਰੁਪਈਏ ਦਾ ਹਿਸਾਬ ਦੇਵਾਂਗੇ ਤੁਹਾਨੂੰ, ਇੱਕ ਇੱਕ ਰੁਪਈਏ ਦਾ। ਲੇਖੀ ਲਿਖਾ ਲਓ, ਮੈਂ ਤੂੰ ਪਰ ਚੁੱਲ੍ਹਾ ਪਾਵਾਂ, ਮੈਂ ਪੰਜ ਕਿੱਲੇ ਲਾਉਂਗਾ, ਭਲਾ ਲੈ ਕੇ ਜਾਣ, ਮੈਂ ਹਿਸਾਬ ਦਊਂਗਾ। ਗੋਪੇ ਆਪਾਂ ਕਿਤੇ ਲੈ ਕੇ ਨਹੀਂ ਜਾਣਾ। ਹਾਂ, ਆਪਾਂ ਬਾਬਾ ਜੀ ਨੂੰ ਮੋਹਨਾ ਦੀ ਬਰਸੀ ਬਣਾਉਣੀ ਆ, ਬਣਾਵਾਂਗੇ।
ਬਹੁਤ ਧੰਨਵਾਦ ਬਾਈ, ਸੌਰੀ ਵੀਰੇ ਜੇ ਕਿਸੇ ਨੂੰ ਕੋਈ ਗਲਤ ਲੱਗਾ ਹੋਵੇ। ਕੋਈ ਨਾ, ਅਸੀਂ ਹਿਸਾਬ ਵੀ ਬਾਈ ਫੇਸਬੁੱਕ ਤੇ ਪਾ ਦਾਂਗੇ, ਜਿੰਨੇ ਜੀ ਵੀ ਦਿੱਤੇ ਆ, ਟੀਮਾਂ ਨੂੰ ਦਿੱਤੇ ਆ, ਅਸੀਂ ਫੇਸਬੁੱਕ ਤੇ ਪਾ ਦਾਂਗੇ। ਬਹੁਤ ਧੰਨਵਾਦ ਵੀਰ ਜੀ।
ਨਹੀਂ ਉਹਨਾਂ ਦੇ ਧੰਨਵਾਦ ਯਾਰ।
ਜਿਹਨੇ ਨਹੀਂ ਦਿੱਤੇ ਸਾਨੂੰ ਉਹਨਾਂ ਦਾ ਵੀ ਧੰਨਵਾਦ, ਸਾਰਿਆਂ ਦਾ ਹੀ ਧੰਨਵਾਦ ਆ। ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ, ਤੁਰਨ ਵਾਸਤੇ। ਤੇ ਵੀਰ ਬਣ ਕੇ ਹੁਣ ਬਹਿ ਜਾਓ।
ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਤਾਂ ਹੀ
ਸਾਰੇ ਪਿੰਡ ਨੇ ਸਾਥ ਦਿੱਤਾ, ਬਹੁਤ ਧੰਨਵਾਦ ਬਾਈ। ਵੀਰ ਬਣ ਕੇ ਆ ਜਾਓ ਬਾਈ, ਸਨਮਾਨ ਕੁੜੀਆਂ ਦਾ ਕਰੀਏ। ਬਹੁਤ ਸੋਹਣਾ ਮੈਚ ਹੋਏ, ਬਹੁਤ ਵਧੀਆ ਮੈਚ।
ਬਾਈ ਜੀ, ਬਾਈ ਜੀ, ਇੱਥੇ ਉਹ ਬੰਦੇ ਸਨਮਾਨਿਤ ਕਰਕੇ ਗਏ ਆ ਫੋਟੋਆਂ ਖਿਚਾ ਕੇ, ਜਿਨ੍ਹਾਂ ਨੇ ਨਾ ਤਾਂ ਹਜ਼ਾਰ ਰੁਪਇਆ ਦਿੱਤਾ, ਨਾ ਗਿਆਰਾਂ ਸੌ ਦਿੱਤਾ, ਨਾ ਇੱਕੀ ਸੌ ਦਿੱਤਾ, ਨਾ ਪੱਚੀ ਸੌ, ਨਾ ਇਕੱਤੀ ਸੌ। ਉਹ ਬੰਦੇ ਇੱਥੇ ਫੋਟੋਆਂ ਖਿਚਾ ਕੇ ਸਨਮਾਨਿਤ ਕਰਕੇ ਗਏ ਆ।
ਅਮਰੀਕ ਨੇ ਦਿੱਤਾ ਉਹ ਸਵੇਰ।
ਹਾਂ, ਅਮਰੀਕ ਬਰਾੜ, ਅਮਰੀਕ ਬਰਾੜ ਸਾਡਾ ਭਰਾ ਨਿਊਜ਼ੀਲੈਂਡ, ਉਹਦਾ ਨਾਂ ਕਿੰਨਾ ਬੋਲਿਆ ਗਿਆ? ਇੱਥੇ ਬੰਦੇ ਫੋਟੋਆਂ ਖਿਚਾ ਕੇ ਗਏ ਬਾਈ, ਗਿਆਰਾਂ ਸੌ ਰੁਪਏ ਭਾਈ ਨੇ ਆਪਾਂ ਨੂੰ। ਆਪਾਂ ਆਪਾਂ ਬਸ ਆਪਾਂ ਗੱਲ ਇਹ ਕਰਦੇ ਆਂ ਵੀ ਗਾਂਹ ਤੋਂ ਟੂਰਨਾਮੈਂਟ ਸਰਬ ਸਾਂਝਾ ਹੋਵੇ, ਕਿਤੇ ਹੋਵੇ, ਪਿੰਡ ਵਾਲੇ ਸਹਿਯੋਗ ਗਾਂਹ ਵੀ ਦੇਣਗੇ, ਪਰ ਬਾਈ ਇੰਨਾ ਕੁ ਧਿਆਨ ਰੱਖੋ, ਜਿਨ੍ਹਾਂ ਨੇ ਹਜ਼ਾਰ ਗਿਆਰਾਂ ਸੌ ਰੁਪਈਆ ਵੀ ਨਹੀਂ ਦਿੱਤਾ ਨਾ, ਉਹ ਗਰਾਊਂਡ ਤੇ ਬਾਈ ਮੈਨੂੰ ਇਹ ਨਹੀਂ ਸਮਝ ਲੱਗੀ ਵੜਦੇ ਕਿਹੜੇ ਮੂੰਹ ਨਾਲ।
ਕੋਈ ਨਹੀਂ, ਆਪਣੇ ਪਿੰਡ ਦੇ ਹੀ।
ਬਾਈ ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ ਵੀਰ ਜੀ, ਮਾੜੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ।